ਦਾਸੀ ਕਿ ਸੁਖਵਿੰਦਰ ਸਿੰਘ ਰੰਧਾਵਾ ਨੂੰ ਲੋਕ ਸਭਾ ਚੋਣਾਂ ਗੁਰਦਾਸਪੁਰ ਹਲਕੇ ਤੋਂ ਲੜਾਈ ਸਨ ਉਹਨਾਂ ਦਾ ਲੋਕਾਂ ਵਿੱਚ ਪਿਆਰ ਅਤੇ ਲੋਕਾਂ ਦਾ ਉਹਨਾਂ ਪ੍ਰਤੀ ਪਿਆਰ ਦੇਖਣ ਨੂੰ ਮਿਲਿਆ ਇਸੇ ਤਰ੍ਹਾਂ ਜੇ ਅੱਜ ਗੱਲ ਕਰੀਏ ਤਾਂ ਉਹਨਾਂ ਦੇ ਪੁੱਤਰ ਉਦੇਵ ਸਿੰਘ ਵੀ ਉਹਨਾਂ ਦੇ ਹੱਕ ਵਿੱਚ ਵੋਟ ਮੰਗਦੇ ਹੋਏ ਪੋਏ ਹਲਕੇ ਦੇ ਅਲੱਗ-ਅਲੱਗ ਪਿੰਡਾਂ ਵਿੱਚ ਗਏ ਜਿੱਥੇ ਲੋਕਾਂ ਨੇ ਕਾਫੀ ਉਹਨਾਂ ਨੂੰ ਹੰਗਾਰਾ ਦਿੱਤਾ ਉੱਥੇ ਹੀ ਗੱਲ ਕਰੀ ਤਾਂ ਪੂਰਵ ਵਿਧਾਇਕ ਜਗਿੰਦਰਪਾਲ ਜੀ ਦੇ ਸਪੁੱਤਰ ਵੀ ਉਹਨਾਂ ਦੇ ਹੱਕ ਵਿੱਚ ਵੋਟ ਮੰਗਦੇ ਹੋਏ ਨਜ਼ਰ ਆਏ ਦੱਸਦੀ ਕਿ ਕੁਝ ਦਿਨਾਂ ਤੋਂ ਪੂਰਵ ਵਿਧਾਇਕ ਜੁਗਿੰਦਰ ਪਾਲ ਦੀ ਸਿਹਤ ਠੀਕ ਨਾ ਹੋਣ ਕਾਰਨ ਉਹ ਪੋਹ ਹਲਕੇ ਦੇ ਲੋਕਾਂ ਵਿੱਚ ਨਹੀਂ ਆ ਸਕੇ ਉਸ ਦੇ ਤਹਿਤ ਉਹਨਾਂ ਦੇ ਪੁੱਤਰ ਵੱਲੋਂ ਵੀ ਪੋਹ ਹਲਕੇ ਦੇ ਲੋਕਾਂ ਕੋਲ ਸੁਖਿੰਦਰ ਸਿੰਘ ਰੰਧਾਵਾ ਲਈ ਵੋਟ ਮੰਗਦੇ ਨਜ਼ਰ ਆਏ ਉੱਥੇ ਹੀ ਉਹਨਾਂ ਨੇ ਬੇਨਤੀ ਕੀਤੀ ਹੈ ਕਿ ਸਾਰਿਆਂ ਨੂੰ ਸੁਖਿੰਦਰ ਸਿੰਘ ਰੰਧਾਵਾ ਨੂੰ ਵੋਟ ਪਾ ਕੇ ਜਿਤਾਵਨ ਤਾਂ ਜੋ ਕਿ ਉਹ ਸਾਡੇ ਹੱਕ ਲਈ ਆਵਾਜ਼ ਉਠਾ ਸਕਣ ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ ਪੰਜਾਬ ਜੇ ਕੇ ਨਿਊਜ਼ ਅਗੇ ਉਦੀ ਜਿਲ੍ਹੇ ਨੂੰ ਦਾਵਾ ਸਭ ਨੂੰ ਟਿਕਟ ਮਿਲੀਆਂ ਕੋ ਦਾਸ ਤੋਂ ਕਾਂਗਰਸ ਪਾਰਟੀ ਵੱਲੋਂ ਲੋਕ ਸਭਾ ਚੋਣ ਲੈ ਕੇ ਤੁਸੀਂ ਵੀ ਉਹਨਾਂ ਦੇ ਬੇਟੇ ਉਹ ਪਿੰਡਾਂ ਦੇ ਲੋਕਾਂ ਦੇ ਜਾ ਕੇ ਕਿੰਦਾ ਦਾ ਰਿਸਪੌਂਸ ਜਿਹੜਾ ਮਿਲ ਰਿਹਾ ਲੋਕਾਂ ਨੂੰ ਰਿਸਪੌਂਸ ਵੀ ਬੜਾ ਵਧੀਆ ਮਿਲ ਰਿਹਾ ਕਿਉਂਕਿ ਇਹ ਖੁਦ ਆਪ ਜਿਹੜਾ ਨਿਵਾਸ ਸਾਨੂੰ ਟਿਕਟ ਲਈ ਤੇ ਥੱਲੇ ਡੇਰਾ ਬਾਬਾ ਨਾਨਕ ਚੋਂ ਕਿ ਪੂਰੇ ਜ਼ਿਲ੍ਹੇ ਚ ਬੜਾ ਵਧੀਆ ਉਛਾਹ ਮੜਿਆ ਲੋਕਾਂ ਨੂੰ ਤੇ ਅੱਜ ਵੀ ਇੱਥੇ ਅਸੀਂ ਸੋੜਾ ਕਲਾ ਪਿੰਡਾਂ ਦੇ ਉੱਤੇ ਜਾ ਕੇ ਆਏ ਤੇ ਬੜਾ ਵਧੀਆ ਰਿਸਪੌਂਸ ਮਿਲਤਾਂ ਨੂੰ ਜਿਹੜਾ ਬਦਲਾ ਅੱਗੇ ਨੂੰ ਜਰੈ ਸੀ ਲੋਕੇ ਉਥੋਂ ਪਛਾਣ ਉੱਤਿਆ ਰਹੇ ਨੇ ਤੇ ਕਹਿੰਦੇ ਕਿ ਕਾਂਗਰਸ ਨੂੰ ਜਿਤਾ ਕੇ ਅਸੀਂ ਸੈਂਟਰ ਚ ਵੀ ਭੇਜੋਗੇ ਕਿਉਂਕਿ ਜਿਹੜਾ ਕਾਂਗਰਸ ਸਾਹਿਬ ਪੁਰਾਣੇ ਪਰਿਵਾਰ ਤੋਂ ਰਹੇ ਨੇ ਤੇ ਅੱਜ ਉਹਨਾਂ ਨੂੰ ਪਤਾ ਲੱਗ ਗਿਆ ਕਿ ਇਹ ਪਰਿਵਾਰ ਸਾਡਾ ਆਪਣਾ ਹੋਵੇ ਜਿਹਨੂੰ ਜਾਣਦੇ ਹੋਏ ਤੇ ਉਹਨਾਂ ਕੋਲ ਵੀ ਇਸੇ ਹੀ ਚੱਲਦਾ ਜਿਹੜਾ ਕਾਂਗਰਸ ਕੋ ਆਰਟੀਕਲ ਕਿਹੜੇ ਏਜੈਂਡੇ ਹੈਗੇ ਨੇ ਲੋਕਾਂ 'ਚ ਜਾ ਕੇ ਤੂੰ ਦੱਸ ਕਿ ਕਿਹੜੀਆਂ ਹੈਗੀਆਂ ਵਰਗੇ ਜਿਦਾਂ ਬੀਜੇਪੀ ਸਭ ਤੋਂ ਸਭ ਤੋਂ ਪਹਿਲਾਂ ਤਾਂ ਜਿਹੜਾ ਰੱਖਿਆ ਗਿਆ ਉਹ ਹੈਗੇ ਕਿ ਜਿਹੜੇ ਅਗਨੀ ਵੀਰ ਇਹਨਾਂ ਨੇ ਯੋਜਨਾ ਚ ਲਈ ਸੀਗੀ ਤੇ ਉਹ ਅਸੀਂ ਸਾਰੇ ਫੌਜ ਚ ਜਿਹੜੇ ਪਹਿਲੇ ਭਰਤੀ ਕਰਾਉਣੇ ਉਹ ਸਭ ਤੋਂ ਪਹਿਲਾ ਰੌਣਕ ਜਾਂਦੀ ਦੇ ਇੱਕ ਜਿਹੜਾ ਕੰਮ ਹੈ ਅੱਗੇ ਆ ਗਿਆ ਜਿਹੜਾ ਸਭ ਤੋਂ ਵੱਡਾ ਅੱਜ ਕੱਲ ਸਾਡੇ ਪੰਜਾਬ ਚ ਜਿਹੜਾ ਸਭ ਤੋਂ ਵੱਧ ਲਾਇਆ ਜਾਵੇ ਕਿਉਂਕਿ ਬਾਹਰੀ ਸਟੇਟਾਂ ਦੇ ਬੱਚੇ ਫਿਰ ਰੁਕ ਜਾਂਦੇ ਪੰਜਾਬ ਦੇ ਬੱਚੇ ਜਿਹੜੇ ਸਾਰੇ ਬਾਹਰ ਜਾ ਰਹੇ ਉਹਨਾਂ ਨੂੰ ਇੱਥੇ ਰੱਖਣ ਦਾ ਇੱਥੇ ਵੱਜੇ ਰਹਿਣ ਦਾ ਪਰਿਵਾਰਾਂ ਨਾਲ ਰੱਖਣ ਦਾ ਤਰੀਕਾ ਜਿਹੜਾ ਉਹਨਾਂ ਨੂੰ ਰੋਜ਼ਗਾਰ ਦੇਣਾ ਤੇ ਇੱਕ ਉਸ ਤੋਂ ਪਹਿਲਾਂ ਜਿਹੜਾ ਰੋਜ਼ਗਾਰ ਤਾਂ ਮਿਲੂਗਾ ਕਿਉਂਕਿ ਇੱਥੇ ਇੰਡਸਟਰੀ ਆਉਣਗੀ ਤੇ ਇੱਥੇ ਦਾ ਜਿਹੜਾ ਐਟਮੋਸਫੇਅਰ ਵਾਤਾਵਰਣ ਹੈ ਸਾਹ ਕੋ ਉਗਾ ਕਿ ਗੁੰਡਾ ਰਾਤ ਤੇ ਗੋਲੀਆਂ ਵળે ਐਮਐਸਪੀ ਨੂੰ ਲੈ ਕੇ ਕਿਸਾਨ ਕਾਫੀ ਪਰੇਸ਼ਾਨ ਨੇ ਉਹ ਵੀ ਕਾਰੇ ਨੇ ਬੀਜੇਪੀ ਦਾ ਕੀ ਕਾਂਗਰਸ ਪਾਰਟੀ ਅੰਦੀ ਨੇ ਸਰਕਾਰਾਂ ਅੰਦਰ ਇਹਨਾਂ ਸਹੂਲਤਾਂ ਦਿੱਤਾ ਹੈ ਪਹਿਲੀ ਵਾਰੀ ਜਿਹੜੀ ਰਾਹੁਲ ਗਾਂਧੀ ਨੇ ਕਿਹਾ ਕਿ ਜਿਹੜੀ ਐਮਐਸਪੀ ਹੈ ਤੇ ਪਹਿਲੇ ਪੰਨਾ 'ਚ ਉਹ ਜਿਹੜਾ ਐਮਐਸਪੀ ਕਿਸਾਨਾਂ ਨੂੰ ਦਿੱਤਾ ਜਾਵੇਗਾ ਤੇ ਜਿਹੜਾ ਅਧੋਖੇ 'ਚ ਹਰ ਕਿਸਾਨ ਨੂੰ ਰੱਖਿਆ ਗਿਆ ਉਹ ਤੋਂ ਇਹਨਾਂ ਨੂੰ ਦੂਰ ਕਰਕੇ ਤੇ ਕਾਂਗਰਸ ਪਾਰਟੀ ਕਿਸਾਨਾਂ ਨੂੰ ਹੱਕਦਾਰ ਨਹੀਂ ਕਾਂਗਰਸ ਪਾਰਟੀ ਕੋਈ ਸਹਾ ਨਹੀਂ ਕਰੀ